ਉਹ ਇੱਕ ਆਇਆ ਹੋਇਆ ਹੁਣ, ਉਹ ਉਧਰੋਂ ਆਇਆ ਆਪਣਾ ਉੱਥੋਂ ਭੁਲੱਥ ਵਾਲੇ ਪਾਸਿਓਂ, ਉਹ ਇੱਥੇ ਆ ਕੇ ਤੁਰਿਆ ਫਿਰਦਾ। ਲੈ ਮੈਨੂੰ ਗਾਲਾਂ ਕੱਢਣ ਲੱਗ ਜਾਂਦਾ ਤੜਕੇ ਉਹ, ਕਦੇ ਕਿਸੇ ਪਾਰਟੀ 'ਚ, ਕਦੇ ਛੇ ਪਾਰਟੀਆਂ ਬਦਲ ਲੀਆਂ, ਛੇ। ਹੁਣ ਤਾਂ ਦੂਹਰ ਕਰਦਾ ਫਿਰਦਾ, ਮੈਂ ਦੋ ਦੂਜੀ ਵਾਰੀ ਕਾਂਗਰਸ 'ਚ ਆਇਆ। ਜੇ ਆਪਾਂ ਤਵੀਆਂ ਨਾਲ ਦੂਹਰ ਨਹੀਂ ਕਰਦੇ, ਹੁਣ ਦੂਹਰ ਕਰਦਾ ਫਿਰਦਾ ਤੇ ਉਹ ਗੋਲਡੀ ਨੂੰ ਦੱਸੀ ਜਾਂਦਾ ਕਿ ਪਾਰਟੀਆਂ ਨਹੀਂ ਬਦਲਦੀਆਂ ਹੁੰਦੀਆਂ, ਤੂੰ ਬੋਲੇਗਾ? ਇਹ ਤਾਂ ਐਂ ਲੱਗਦਾ ਜਿਵੇਂ ਉਸਾਮਾ ਬਿਨ ਲਦੇਨ ਮੋਮਬੱਤੀਆਂ ਦਾ ਮਾਰਚ ਕੱਢਦਾ ਹੋਵੇ, ਸ਼ਾਂਤੀ ਰੱਖਣੀ ਹੈ, ਉਹ ਬੋਲੀ ਜਾਂਦੇ। ਦੱਸੋ ਉਹ ਭਰਾ ਮੇਰਿਓ, ਮੈਂ ਤਾਂ ਹੈਰਾਨ ਆ ਇੰਨਾ ਚਿਰ ਕਾਂਗਰਸ 'ਚ ਕਿਵੇਂ ਕੱਟ ਗਿਆ ਇਹ। ਮੈਂ ਵਿਧਾਨ ਸਭਾ 'ਚ ਪੁੱਛਿਆ ਸੀ, ਮੈਂ ਕਿਹਾ ਕਿਹੜੀ ਪਾਰਟੀ 'ਚ ਅੱਜ ਕੱਲ੍ਹ? ਮੈਂ ਕਿਹਾ ਇੱਧਰ ਜੇ ਕੱਲਾ ਜੀ ਬੈਠਾ ਹੈ, ਕਾਂਗਰਸ 'ਚ ਹੈ ਨਹੀਂ। ਸੋ ਵੀਰੋ, ਇਹ ਤਿੰਨ ਚਾਰ ਇਹੋ ਜਿਹੇ ਨੇ ਪੰਜਾਬ ਕੋਲੇ ਜਿਨ ਜਿਨ੍ਹਾਂ ਨੂੰ ਤੜਕੇ ਤੜਕੇ ਜੋ ਘਰੋਂ ਨਿਕਲਦੇ ਨੇ, ਆਪਣੇ ਡਰਾਈਵਰ ਨੂੰ ਪੁੱਛਣਾ ਪੈਂਦਾ ਕਿਸੇ ਭੋਗ ਭੂਗ ਤੇ ਜਾਣ ਵੇਲੇ ਵੀ ਆਪਾਂ ਅੱਜ ਕੱਲ੍ਹ ਕਿਹੜੀ ਪਾਰਟੀ 'ਚ ਆ, ਕਿਹੜੀ ਪਾਰਟੀ ਵੱਲੋਂ ਬੋਲਣਾ। ਇਹਨੂੰ ਆਪ ਨਹੀਂ ਪਤਾ ਕਿਹੜੀ ਪਾਰਟੀ 'ਚ ਨੇ ਇਹ। ਸੋ ਵੀਰੋ, ਇਹ ਤਾਂ ਉਹ ਗੱਲ ਹੋ ਗਈ, ਕਿਤੇ ਇਦਾਂ ਦਾ ਮਾਹੌਲ ਸੀ ਵੋਟਾਂ ਦਾ, ਕਿਸੇ ਪਾਰਟੀ ਦੇ ਦਫ਼ਤਰ ਨੂੰ ਅੱਗ ਲੱਗ ਗਈ, ਫੋਨ ਕੀਤਾ ਫਾਇਰ ਬ੍ਰਿਗੇਡ ਨੂੰ, ਕਹਿੰਦਾ ਜੀ ਫਲਾਨੀ ਪਾਰਟੀ ਦੇ ਦਫ਼ਤਰ 'ਚੋਂ ਬੋਲਦੇ ਆ, ਸਾਡੇ ਦਫ਼ਤਰ 'ਚ ਅੱਗ ਲੱਗ ਗਈ, ਵਿਰੋਧੀਆਂ ਦੀ ਚਾਲ ਹੈ, ਸਾਡੇ ਸਾਰੇ ਝੰਡੇ, ਸਾਡੇ ਸਾਰੇ ਪੋਸਟਰ ਇਸੇ ਦਫ਼ਤਰ 'ਚ ਹੀ ਪਏ ਨੇ, ਇਹ ਤਾਂ ਸਾਰੇ ਹੀ ਮੱਚ ਜਾਣਗੇ, ਇਲੈਕਸ਼ਨ ਹਾਰ ਜਾਣਗੇ, ਛੇਤੀ ਛੇਤੀ ਗੱਡੀਆਂ ਭੇਜੋ ਅੱਗ ਬੁਝਾਉਣ ਵਾਲੀਆਂ। ਚਲੋ ਜੀ, ਪੰਜ ਮਿੰਟਾਂ ਬਾਅਦ ਉਸੇ ਬੰਦੇ ਨੇ ਫੇਰ ਫੋਨ ਕੀਤਾ ਫਾਇਰ ਬ੍ਰਿਗੇਡ 'ਚ, ਕਹਿੰਦਾ ਜੀ ਕੋਈ ਗੱਡੀ ਭੇਜਣ ਦੀ ਲੋੜ ਨਹੀਂ, ਕੋਈ ਕਹਿੰਦਾ ਕੋਈ ਅੱਗ ਬੁਝਾਊ ਜੰਤਰ ਭੇਜਣ ਦੀ ਲੋੜ ਨਹੀਂ। ਉਹ ਕਹਿੰਦੇ ਕੀ ਗੱਲ ਜੀ, ਅੱਗ ਤੇ ਕਾਬੂ ਪਾ ਲਿਆ? ਕਹਿੰਦਾ ਨਹੀਂ, ਅੱਗ ਤੇ ਨਹੀਂ ਕਾਬੂ ਪਾਇਆ, ਮੈਂ ਹੀ ਪਾਰਟੀ ਬਦਲ ਲਈ। ਕਹਿੰਦਾ ਹੁਣ ਉਹ ਵਿਰੋਧੀ ਪਾਰਟੀ ਦਾ ਦਫ਼ਤਰ ਹੈ, ਮੱਚਣ ਦੋ, ਸੜਨ ਦੋ। ਸੋ ਇਹਨਾਂ ਦਾ ਕੋਈ ਪਤਾ ਨਹੀਂ ਭਾਈ ਕਦੋਂ ਪਾਰਟੀ ਬਦਲ ਲੈਣ। ਤੇ ਨਾਲੇ ਇੱਥੇ ਆ ਕੇ।
Subscribe to One India channel and never miss an update.